ਸੰਤ ਬਾਬਾ ਹਜ਼ਾਰਾ ਸਿੰਘ clinic laboratory, mission ਹਸਪਤਾਲ ਰੋਡ, ਡਾਕਟਰ ਕਲੋਨੀ, ਧਾਰੀਵਾਲ। ਤੁਹਾਨੂੰ ਜਾਣ ਕੇ ਖੁਸ਼ੀ ਹੋਵੇਗੀ, ਤੁਹਾਡੇ ਆਪਣੇ ਸ਼ਹਿਰ ਮਿਸ਼ਨ ਹਸਪਤਾਲ ਰੋਡ, ਡਾਕਟਰ ਕਲੋਨੀ, ਧਾਰੀਵਾਲ ਵਿਖੇ ਸੰਤ ਬਾਬਾ ਹਜ਼ਾਰਾ ਸਿੰਘ ਕਲੀਨਿਕ ਲੈਬੋਰਟਰੀ ਖੁੱਲ੍ਹ ਗਈ ਹੈ, ਜਿੱਥੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਹਰ ਤਰ੍ਹਾਂ ਦੇ ਟੈਸਟ ਕੀਤੇ ਜਾਂਦੇ ਹਨ ਅਤੇ ਫੁੱਲ ਬਾਡੀ ਦੇ ਟੈਸਟ 999 ਰੁਪਏ ਵਿੱਚ ਕਰਵਾਉਣ ਦੇ ਲਈ ਹਮੇਸ਼ਾ ਯਾਦ ਰੱਖੋ, ਸੰਤ ਬਾਬਾ ਹਜ਼ਾਰਾ ਸਿੰਘ ਜੀ ਕਲੀਨਿਕ ਲੈਬੋਰਟਰੀ, ਮਿਸ਼ਨ ਹਸਪਤਾਲ ਰੋਡ, ਡਾਕਟਰ ਕਲੋਨੀ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸੰਪਰਕ ਕਰੋ, ਮੋਬਾਈਲ ਨੰਬਰ ਤੁਹਾਡੀ ਸਕਰੀਨ ਦੇ ਉੱਪਰ ਦਿੱਤਾ ਗਿਆ ਹੈ।
ਕੀ ਨਾਮ ਜੀ ਆਪਣਾ ਔਰ ਕਿਹੜੀ ਜਗ੍ਹਾ ਤੁਹਾਡੀ ਲੈਬੋਰਟਰੀ ਹੈ?
ਮੇਰਾ ਨਾਮ ਰੋਬਿਨਦੀਪ ਹੈ ਜੀ। ਸਾਡੀ ਲੈਬ ਦਾ ਐਡਰੈਸ ਸੰਤ ਬਾਬਾ ਹਜ਼ਾਰਾ ਸਿੰਘ clinical laboratory, mission hospital road, doctor colony, Dhariwal, ਨੇੜੇ ਮਿਸ਼ਨ ਸਕੂਲ ਦਾ ਪੁਲ ਜੀ।
ਹਾਂ, ਤੁਹਾਡੀ ਇੱਥੇ ਲੈਬੋਰਟਰੀ ਕਿਹੜੇ ਕਿਹੜੇ ਟੈਸਟ ਕੀਤੇ ਜਾਂਦੇ ਆ?
ਇੱਥੇ ਆ ਫੁੱਲ ਬੋਡੀ ਟੈਸਟ ਕੀਤੇ ਜਾਂਦੇ ਨੇ, ਖੂਨ, ਪਿਸ਼ਾਬ, ਥੁੱਕ, ਵੀਰਜ, ਏਡਜ਼, ਹਾਰਮੋਨਸ, ਥਾਇਰਾਇਡ, ਸਾਰੇ ਟੈਸਟ ਕੀਤੇ ਜਾਂਦੇ ਆ ਜੀ।
ਤੇ ਕਿੰਨੇ ਕੁ ਰੇਟ ਦਾ ਫਰਕ ਬਾਜ਼ਾਰ ਨਾਲੋਂ? ਜਿਸ ਤਰ੍ਹਾਂ ਬਾਜ਼ਾਰ 'ਚ ਬਹੁਤ ਮਹਿੰਗੇ ਮਹਿੰਗੇ ਟੈਸਟ ਹੁੰਦੇ ਆ, ਤੁਹਾਡੇ?
ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਦੇ ਟੈਸਟ ਕੀਤੇ ਜਾਂਦੇ ਹਨ ਜੀ ਇੱਥੇ।
ਜੇ ਫੁੱਲ ਬੋਡੀ ਦੇ ਕਰਾਉਣੇ ਹੋਣ ਤਾਂ ਫਿਰ?
ਫੁੱਲ ਬੋਡੀ ਟੈਸਟ 999 ਵਿੱਚ ਕਰਕੇ ਦੇਵਾਂਗੇ ਜੀ, ਜੋ ਕਿ ਬਾਜ਼ਾਰ ਵਿੱਚ ਕੋਈ ਨਹੀਂ ਕਰ ਪਾਏਗਾ।
ਭਾਈ, ਤੁਸੀਂ ਇੱਥੇ ਟੈਸਟ ਕਰਾਉਣ ਆਏ ਹੋ ਲੈਬੋਰਟਰੀ ਤੇ, ਕਿੰਨਾ ਕੁ ਫਰਕ ਬਾਜ਼ਾਰ ਨਾਲੋਂ ਔਰ ਕਿੰਨੇ ਕੁ 'ਚ ਕਰਦੇ ਪਏ?
ਭਾਜੀ, ਮੇਰੇ ਖਿਆਲ ਨਾਲ ਬਾਜ਼ਾਰ ਨਾਲੋਂ ਅੱਧੋ ਅੱਧ ਦਾ ਫਰਕ ਸਾਨੂੰ ਪਿਆ। 999 ਦੇ ਵਿੱਚ ਮੈਂ ਆਪਣਾ ਫੁੱਲ ਬੋਡੀ ਟੈਸਟ ਕਰਵਾਏ ਨੇ। ਮੈਨੂੰ ਨਹੀਂ ਉਮੀਦ ਵੀ ਸਾਡੇ ਪੂਰੇ ਸ਼ਹਿਰ ਦੇ ਵਿੱਚ ਕੋਈ ਇੰਨੇ ਘੱਟ ਰੇਟਾਂ ਤੇ ਕੋਈ ਇੰਨੇ ਟੈਸਟ ਕਰ ਸਕੇ, ਤੇ ਨਾ ਮੈਂ ਅੱਜ ਤੱਕ ਕਰਦੇ ਵੇਖਿਆ, ਕਿਉਂਕਿ ਅਸੀਂ ਤੇ ਬਹੁਤ ਟੈਸਟ ਕਰਵਾ ਕੇ ਵੇਖਿਆ, ਬਹੁਤ ਜ਼ਿਆਦਾ ਫਰਕ ਆ। ਇਸ ਕਰਕੇ ਮੈਂ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਦਾ ਕਿ ਸੰਤ ਬਾਬਾ ਹਜ਼ਾਰਾ ਸਿੰਘ ਲੈਬ ਲੈਬੋਰਟਰੀ ਹੈ, ਠੀਕ ਆ, ਰੋਬਿਨ ਜੀ ਦੀ, ਤੇ ਜਿਹਨੂੰ ਵੀ ਕਿਸੇ ਨੂੰ ਮਤਲਬ ਲੋੜ ਪੈਂਦੀ ਹੈ, ਤੇ ਇੱਕ ਇਹ ਬਹੁਤ ਵਧੀਆ ਇਨਸਾਨ ਵੀ ਨੇ, ਬਹੁਤ ਘੱਟ ਰੇਟਾਂ ਤੇ ਵੀ ਕਰਦੇ ਨੇ ਤੇ ਲੋਕਾਂ ਤੋਂ ਬਹੁਤ ਕੰਸੈਸ਼ਨ ਵੀ ਕਰਦੇ ਨੇ। ਜੇ ਕੋਈ ਮਾਤੜ ਗਰੀਬ ਆ ਵੀ ਜਾਂਦਾ, ਉਹਨਾਂ ਨੂੰ ਹੋਰ ਆਪਣੇ ਵੱਲੋਂ ਵੀ ਲੈਸ ਦੇ ਦਿੰਦੇ ਨੇ।
ਨਹੀਂ, ਲੋਕੇਸ਼ਨ ਕਿਹੜੀ ਹੈ ਇਹਨਾਂ ਦੀ ਲੈਬੋਰਟਰੀ?
ਲੋਕੇਸ਼ਨ ਵੇਖੋ ਜੀ, ਮਿਸ਼ਨ ਹਸਪੀਟਲ ਰੋਡ ਆ, ਡਾਕਟਰ ਕਲੋਨੀ ਦੇ ਬਾਹਰਲੀ ਸਾਈਡ, ਗਲੀ ਦੇ ਬਾਹਰ ਹੀ ਬਿਲਕੁਲ ਇਹਨਾਂ ਦੀ ਦੁਕਾਨ ਆ ਤੇ ਨਾਲ ਹੀ ਆ ਮਿਸ਼ਨ ਸਕੂਲ ਵਾਲਾ ਪੁਲ ਆ ਜੀ।
ਜਿੱਥੇ ਬਾਹਰ ਕਾਫੀ ਮਹਿੰਗੇ ਮਹਿੰਗੇ ਟੈਸਟ ਕਰਦੇ ਨੇ ਤੇ ਇੱਥੇ ਕਿੰਨਾ ਕੁ ਫਰਕ ਪੈ ਜਾਂਦਾ ਹੋਰ?
ਭਾਜੀ, ਮੈਂ ਦੱਸ ਰਿਹਾ ਕਿ ਅੱਧੋ ਅੱਧ ਦਾ ਫਰਕ ਪੈ ਗਿਆ। ਜਿਹੜੀ ਸਾਨੂੰ ਚੀਜ਼ ਬਾਹਰੋਂ 2000 ਰੁਪਏ 'ਚ ਹੋ ਰਹੀ ਆ, ਉਹ ਸਾਨੂੰ 999 ਦੇ ਵਿੱਚ ਹੋ ਰਹੀ ਆ। ਮੈਨੂੰ ਉਮੀਦ ਆ ਕਿ ਸਾਰਿਆਂ ਨੂੰ ਇਸ ਚੀਜ਼ ਦਾ ਬੈਨੀਫਿਟ ਲੈਣਾ ਚਾਹੀਦਾ, ਕਿਉਂਕਿ ਹੈਲਥ ਇੱਕ ਇਹੋ ਜਿਹੀ ਚੀਜ਼ ਆ, ਹਰ ਇੱਕ ਬੰਦੇ ਨੂੰ ਟੈਸਟ ਆਪਣੇ ਕੰਪਲਸਰੀ ਕਰਾਉਣੇ ਚਾਹੀਦੇ ਨੇ। ਤਕਰੀਬਨ ਹਰ ਬੰਦਾ ਅੱਜ ਕੱਲ੍ਹ ਸ਼ੂਗਰ ਪੇਸ਼ੈਂਟ ਆ, ਠੀਕ ਆ, ਹਾਰਟ ਪੇਸ਼ੈਂਟ ਆ, ਹਰ ਬੰਦਾ ਬਲੱਡ ਦੀ ਕੋਈ ਨਾ ਕੋਈ ਪ੍ਰੋਬਲਮ ਦੇ ਨਾਲ ਰਿਲੇਟਡ ਆ ਤੇ ਹਰ ਬੰਦਾ ਟੈਸਟ ਕਰਵਾਉਂਦਾ ਹੀ ਆ, ਤਕਰੀਬਨ ਡੇਲੀ ਵੀ ਕਰਵਾਉਂਦੇ ਨੇ। ਤੇ ਮੈਨੂੰ ਇਹ ਆ ਕਿ ਇੱਥੇ ਆਉਣ ਤੇ ਘੱਟ ਰੇਟਾਂ ਦੇ ਵਿੱਚ ਉਹਨਾਂ ਦੇ ਇੱਥੇ ਟੈਸਟ ਕੀਤੇ।
ਜੇ ਸ਼ਹਿਰ ਵਾਸੀ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸ਼ਹਿਰ ਵਾਸੀਆਂ ਨੂੰ ਇਹ ਅਪੀਲ ਆ ਕਿ ਇਹੋ ਜਿਹੇ ਕੁਝ ਮੇਰੇ ਭਰਾ ਲੈਬੋਰਟਰੀ ਵਾਲੇ ਨੇ ਜੋ ਕਿ ਇੰਨਾ ਵਧੀਆ ਉਪਰਾਲਾ ਲੈ ਕੇ ਆ ਰਹੇ ਨੇ ਕਿ ਜੇ ਕੋਈ ਗਰੀਬ ਵੀ ਆ, ਉਹ ਵੀ ਆਪਣੇ ਟੈਸਟ ਆਪਣੇ ਬਜਟ ਦੇ ਅਨੁਸਾਰ ਇੱਥੋਂ ਆ ਕੇ ਕਰਵਾ ਰਿਹਾ, ਕਿਉਂਕਿ ਮਾਰਕੀਟ ਦੇ ਵਿੱਚ ਤਾਂ ਬਹੁਤ ਮਹਿੰਗਾ ਤੇ ਕੁਝ ਅਫੋਰਡ ਕਰ ਸਕਦੇ, ਕੁਝ ਨਹੀਂ ਕਰ ਸਕਦੇ। ਤੇ ਇਸ ਕਰਕੇ ਅਪੀਲ ਆ ਕਿ ਇਹਨਾਂ ਕੋਲ ਆਓ ਤੇ ਘੱਟ ਰੇਟਾਂ ਦੇ ਵਿੱਚ ਆਪਣੇ ਟੈਸਟ ਕਰੋ।